ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਤਾਂ 30,000 ਨੌਕਰੀਆਂ ਦਾ ਇਸ਼ਤਿਹਾਰ ਇਕੱਠਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਹੋਇਆ ਸੀਗਾ। ਔਰ ਹੁਣ ਤੱਕ ਉਹ ਵਧਦਾ ਵਧਦਾ ਕਾਫਲਾ 56,000 ਨੌਕਰੀਆਂ ਦਾ ਪਾਰ ਕਰ ਗਿਆ। ਮੈਂ ਐਗਜ਼ਾਮਪਲ, ਮੈਂ ਉਦਾਹਰਣ ਤਾਂ ਦੇ ਰਿਹਾ ਕਿ ਉਹਨਾਂ ਦੇ ਸਮੇਂ ਚਾਚੇ ਤਾਇਆਂ ਨੂੰ ਨੌਕਰੀਆਂ ਮਿਲਦੀਆਂ ਸੀ, ਆਪਣਿਆਂ ਨੂੰ ਨੌਕਰੀਆਂ ਮਿਲਦੀਆਂ ਸੀ, ਔਰ ਅੱਜ ਲੋਕਾਂ ਦੇ ਆਮ ਘਰਾਂ ਨੂੰ ਧੀਆਂ ਪੁੱਤਾਂ ਨੂੰ ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਰਹੇ ਨੇਗੇ। ਕਿਉਂਕਿ 10 ਦਸੰਬਰ 2021 ਨੂੰ ਤੁਹਾਡੇ ਯਾਦ ਹੋਊਗਾ, ਤੁਹਾਡੀ ਮੈਂ ਮੈਮਰੀ ਰੀਫਰੈਸ਼ ਕਰ ਰਿਹਾ ਹੈਗਾ, 10 ਦਸੰਬਰ 2021 ਨੂੰ ਇੱਕ Punjab ਕਾਂਗਰਸ ਭਵਨ ਦੇ ਅੰਦਰ ਲੜਾਈ ਹੋਈ ਸੀ ਦੋ ਮੰਤਰੀਆਂ ਦੀ। ਦੋ ਮੰਤਰੀ ਲੜੇ ਸੀ, ਜਿਹਦੇ ਵਿੱਚ ਸੁੱਖੀ ਰੰਧਾਵਾ ਤੇ ਸ਼ਾਇਦ ਰਾਣਾ ਗੁਰਜੀਤ ਜੀ। ਦੋ ਵਿਅਕਤੀਆਂ ਨੇ ਐਲੀਗੇਸ਼ਨ ਲਾਏ ਸੀ ਕਿ ਸਾਡੇ ਟਰਾਂਸਫਰਾਂ ਪੁਲਿਸ ਦੀਆਂ, ਟਰਾਂਸਫਰਾਂ ਡਿਫਰੈਂਟ ਡਿਪਾਰਟਮੈਂਟ ਦੀਆਂ, ਉਹ ਭ੍ਰਿਸ਼ਟਾਚਾਰ ਦੇ ਨਾਲ ਹੁੰਦੀਆਂ ਨੇ, ਉਹ ਪੈਸੇ ਲੈ ਕੇ ਹੁੰਦੀਆਂ ਨੇਗੀਆਂ। ਇਹ ਕਾਂਗਰਸ ਭਵਨ ਦੀ ਖਬਰ ਸੀ। ਇਹ ਤੁਹਾਡੇ ਬਹੁਤ ਸਾਰੇ ਸਾਥੀਆਂ ਨੇ ਉਸ ਖਬਰ ਨੂੰ ਆਪਣੇ ਆਪਣੇ ਅਖਬਾਰਾਂ 'ਚ ਲਿਖਿਆ ਸੀਗਾ ਕਿ ਅੱਜ ਦੋ ਮੰਤਰੀ ਆਪਸ ਵਿੱਚ ਭਿੜੇ। ਕਿਸ ਗੱਲ ਨੂੰ ਲੈ ਕੇ? ਕਿ ਜਿਹੜੀ ਕਰਪਸ਼ਨ ਬਦਲੀਆਂ 'ਚ ਹੋ ਰਹੀ ਆ, ਜਿਹੜੀ ਕਰਪਸ਼ਨ ਨੌਕਰੀਆਂ 'ਚ ਹੋ ਰਹੀ ਆ, ਇਸ ਗੱਲ ਨੂੰ ਲੈ ਕੇ ਇੱਕ ਵੱਡਾ ਬਵਾਲ ਜਿਹੜਾ ਉਸ ਸਮੇਂ ਕਾਂਗਰਸ ਭਵਨ 'ਚ ਖੜਾ ਹੋਇਆ ਸੀ। ਦੋ ਸੀਨੀਅਰ ਕੈਬਨਿਟ ਦੇ ਮੰਤਰੀ ਜਿਹੜੇ ਲੜੇ ਸੀ, ਜਿਹੜੇ ਅੱਜ ਵੀ Punjab ਦੀ ਕਾਂਗਰਸ ਪਾਰਟੀ ਦੇ ਵਿੱਚ ਨੇ, ਜਿਹੜੇ ਅੱਜ ਵੀ ਮੈਂ ਸਮਝਦਾ ਮੈਂਬਰ ਪਾਰਲੀਮੈਂਟ ਦੀ ਭੂਮਿਕਾ ਨਿਭਾ ਰਹੇ ਨੇ ਔਰ ਬਤੌਰ ਵਿਧਾਇਕ ਦੀ ਭੂਮਿਕਾ ਨਿਭਾ ਰਹੇ ਨੇ। ਇਹ ਉਹਨਾਂ ਦੀ ਲੜਾਈ ਦਾ ਮੈਂ ਜ਼ਿਕਰ ਤਾਂ ਕਰ ਰਿਹਾ ਕਿਉਂਕਿ ਜੋ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ 500 ਕਰੋੜ ਰੁਪਏ ਦੇ ਵਿੱਚ ਮੁੱਖ ਮੰਤਰੀ ਸੇਲ ਹੁੰਦਾਗਾ, ਮੁੱਖ ਮੰਤਰੀ, ਕਾਂਗਰਸ ਪਾਰਟੀ ਦੀ ਗੱਲ ਕਰੀਏ, ਮੁੱਖ ਮੰਤਰੀ ਵਿਕਾਊ ਹੈ। ਅੱਜ ਕਾਂਗਰਸ ਪਾਰਟੀ ਨੂੰ ਆਪਣੇ ਦਫ਼ਤਰ ਦੇ ਅੱਗੇ ਬੋਰਡ ਲਾ ਲੈਣਾ ਚਾਹੀਦਾ ਕਿ ਸਾਡਾ ਮੁੱਖ ਮੰਤਰੀ ਵਿਕਾਊ ਆ। ਪਹਿਲਾਂ 500 ਕਰੋੜ ਰੁਪਏ 'ਚ ਵਿਕਦਾ ਸੀਗਾ, ਸ਼ਾਇਦ ਰੇਟ ਸਮੇਂ ਦੇ ਮੁਤਾਬਕ ਵੱਧ ਗਿਆ। ਹੁਣ ਤਾਂ ਪ੍ਰਾਪਰਟੀ ਦੇ ਹਿਸਾਬ ਨਾਲ ਲਾਈਏ ਰੇਟ ਤਾਂ ਉਹ 700-800 ਕਰੋੜ 'ਚ ਹੋ ਗਿਆ ਹੋਣਾ, ਹੁਣ ਤਾਂ ਰੇਟ ਵੱਧ ਗਿਆ ਹੋਣਾ। ਸੋ ਕਾਂਗਰਸ ਜਿਹੜਾ ਭਵਨ ਆ, ਉਹਦੇ ਅੰਦਰ ਕਾਂਗਰਸ ਪਾਰਟੀ ਨੂੰ ਬੋਰਡ ਲਾ ਲੈਣਾ ਚਾਹੀਦਾ ਕਿ ਸਾਡੇ ਮੁੱਖ ਮੰਤਰੀ ਦੇ ਅਹੁਦਾ ਇੰਨਾ, ਐਮਐਲਏ ਦਾ ਅਹੁਦਾ ਇੰਨਾ, ਵਜ਼ੀਰ ਜੇ ਸਰਕਾਰ ਬਣੀ ਤਾਂ ਇੰਨਾ, ਐਮਸੀ ਦਾ ਇੰਨਾ, ਸਰਪੰਚ ਦਾ ਇੰਨਾ, ਪੰਚ ਦਾ ਇੰਨਾ। ਇਹ ਬੋਰਡ ਜਿਹੜੇ ਨੇਗੇ, ਮੈਂ ਸਮਝਦਾ ਕਾਂਗਰਸ ਪਾਰਟੀ ਨੂੰ ਆਪਣੇ ਕਾਂਗਰਸ ਭਵਨ ਦੇ ਅੱਗੇ ਲਾ ਲੈਣੇ ਚਾਹੀਦੇ ਨੇ ਕਿ ਤੁਹਾਡੇ ਅੰਦਰ ਕੀ ਚੱਲ ਰਿਹਾ ਹੈਗਾ। ਕਿਉਂ ਲੋਕਾਂ ਦੇ ਸਾਹਮਣੇ ਤਸਵੀਰ ਸਾਫ਼ ਆ ਕਿ ਕਾਂਗਰਸ ਪਾਰਟੀ ਦਾ ਦੂਜਾ ਨਾਮ ਭ੍ਰਿਸ਼ਟਾਚਾਰ ਆ। ਮੈਂ ਇਸੇ ਲਈ ਕਹਿ ਰਿਹਾ ਹੈਗਾ ਕਿ ਉਹਨਾਂ ਨੂੰ ਵੱਡੇ ਵੱਡੇ ਬੋਰਡ ਲਾ ਲੈਣੇ ਚਾਹੀਦੇ ਨੇ ਆਪਣੀ ਪਾਰਟੀ ਦੇ ਦਫ਼ਤਰਾਂ ਦੇ ਵਿੱਚ ਕਿ ਇੱਥੇ ਆਓ, ਮੁੱਖ ਮੰਤਰੀ ਦਾ ਅਹੁਦਾ ਖਰੀਦ ਕੇ ਲੈ ਜਾਓ, ਇੱਥੇ ਆਓ, ਇੱਥੇ ਆ ਕੇ ਐਮਐਲਏ ਦੀ ਟਿਕਟ ਲੈ ਜਾਓ, ਇੱਥੇ ਆਓ, ਇੱਥੇ ਆ ਕੇ ਐਮਸੀ ਦੀ ਜਿਹੜੀ ਟਿਕਟ ਵਿਕਾਊ ਆ। ਸੋ ਕਹਿਣ ਦਾ ਭਾਵ ਆ, ਅੱਜ Punjab ਦੇ ਅੰਦਰ ਕਾਂਗਰਸ ਪਾਰਟੀ ਇੱਕ ਵਿਕਾਊ ਪਾਰਟੀ ਹੋ ਗਈ, ਉਹ ਵੀ ਭ੍ਰਿਸ਼ਟਾਚਾਰੀ ਪਾਰਟੀ ਹੋ ਗਈ, Punjab ਦੇ ਲੋਕਾਂ ਨੂੰ ਸਮਝ ਆ ਗਈ। ਔਰ ਦੂਸਰੇ ਪਾਸੇ ਇਹਨਾਂ ਦੇ ਕਰਨਾਟਕਾ ਦੇ ਡਿਪਟੀ ਸੀਐਮ ਕੀ ਕਹਿ ਰਹੇ ਨੇ ਕਿ ਨਵਜੋਤ ਕੌਰ ਸਿੱਧੂ ਦਾ ਇਲਾਜ ਹੋਣਾ ਚਾਹੀਦਾ, ਮੈਂਟਲੀ ਇਲਾਜ ਹੋਣਾ ਚਾਹੀਦਾ। ਮੇਰੀ ਉਸ ਔਰਤ ਦੇ ਨਾਲ, ਨਵਜੋਤ ਕੌਰ ਸਿੱਧੂ ਜੀ ਦੇ ਨਾਲ ਬਹੁਤ ਹਮਦਰਦੀ ਆ, ਕਿਉਂਕਿ ਉਹ ਕੈਂਸਰ ਦੀ ਸਰਵਾਈਵਰ ਆ। ਉਹ ਇੱਕ ਵੱਡੀ ਜੰਗ ਲੜ ਕੇ, ਕੈਂਸਰ ਦੇ ਖਿਲਾਫ ਇੱਕ ਵੱਡੀ ਜੰਗ ਲੜ ਕੇ ਫੇਰ ਆ ਕੇ Punjab ਦੇ ਲੋਕਾਂ ਦੀ ਗੱਲ ਕਰਦੀ ਆ, ਫੇਰ ਆ ਕੇ ਉਹਨੇ Punjab ਦੇ ਲੋਕਾਂ ਦੇ ਵਿੱਚ ਵਿਚਰਨ ਲੱਗੀ ਆ। ਸੋ ਉਸ ਔਰਤ ਨੂੰ ਇਹ ਕਹਿਣਾ ਕਿ ਇਹਦਾ ਦਿਮਾਗੀ ਇਲਾਜ ਦੀ ਜ਼ਰੂਰਤ ਆ, ਦਿਮਾਗੀ ਇਲਾਜ ਦੀ ਜ਼ਰੂਰਤ ਮੈਂ ਸਮਝਦਾ ਨਵਜੋਤ ਕੌਰ ਸਿੱਧੂ ਨੂੰ ਨਹੀਂ ਹੈਗੀ। ਅੱਜ ਦਿਮਾਗੀ ਇਲਾਜ ਦੀ ਜਿਹੜੀ ਜ਼ਰੂਰਤ ਆ, ਉਹ ਕਾਂਗਰਸ ਪਾਰਟੀ ਨੂੰ ਆ ਪੂਰੀ ਨੂੰ, ਅੱਜ ਉਹਨਾਂ ਦੇ ਪ੍ਰਧਾਨ ਨੂੰ ਆ, ਅੱਜ ਉਹਨਾਂ ਦੇ ਲੀਡਰ ਆਫ ਆਪੋਜੀਸ਼ਨ ਨੂੰ ਆ। ਚਲੋ ਛੱਡ ਦਿਓ ਸੈਂਟਰਲ ਲੀਡਰਸ਼ਿਪ ਨੂੰ, ਅੱਜ Punjab ਦੇ ਜਿਹੜੇ ਲੀਡਰ ਨੇ, Punjab ਕਾਂਗਰਸ ਪਾਰਟੀ ਦੇ ਪ੍ਰਧਾਨ raja warring ਜੀ, ਉਹਦੇ ਮੂੰਹ ਨੂੰ ਜਿੰਦਰਾ ਲੱਗ ਗਿਆ। ਅੱਜ ਲੀਡਰ ਆਫ the opposition Bajwa ਸਾਹਿਬ, ਉਹਨਾਂ ਦੇ ਮੂੰਹ ਨੂੰ ਜਿੰਦਰਾ ਲੱਗ ਗਿਆ। ਅੱਜ 4-4 ਦਿਨ ਦਾ, 5-5 ਦਿਨ ਦਾ ਸਮਾਂ ਲੰਘ ਗਿਆ, ਅੱਜ ਤੱਕ ਨਾ raja warring ਜੀ ਨੇ ਇੱਕ ਸਟੇਟਮੈਂਟ ਦਿੱਤੀ ਆ, ਨਾ ਮੈਂ ਸਮਝਦਾ ਪ੍ਰਤਾਪ ਸਿੰਘ ਬਾਜਵਾ ਨੇ ਦਿੱਤੀ ਆ। ਇਹਨਾਂ ਵਿਅਕਤੀ ਨੇ ਹੁਣ ਤੱਕ ਸਟੇਟਮੈਂਟ ਕਿਉਂ ਨਹੀਂ ਦਿੱਤੀ ਆਫੀਸ਼ੀਅਲੀ? ਨਾ ਇਹਨਾਂ ਦੀ ਸੈਂਟਰਲ ਲੀਡਰਸ਼ਿਪ ਨੇ ਦਿੱਤੀ ਆ ਕਿ ਸਾਡੇ ਕੋਲੇ ਪੈਸੇ ਨਹੀਂ ਆਏ ਜਾਂ ਆਏ ਨੇ, ਕਿੱਥੇ ਖਰਚ ਹੋ ਗਏ। ਇਹ ਸਾਰੀ ਗੱਲ ਦੱਸਣੀ ਚਾਹੀਦੀ ਸੀ, ਕਿਉਂਕਿ ਬਹੁਤ ਸੀਰੀਅਸ ਐਲੀਗੇਸ਼ਨ ਆ। 500 ਕਰੋੜ, 350 ਕਰੋੜ, ਔਰ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਪਿੱਛੇ ਨਹੀਂ ਹੈਗੀ। ਇਹ ਦੋਨੇ ਵਿਅਕਤੀ ਜਿਹੜੇ ਨੇ ਭ੍ਰਿਸ਼ਟਾਚਾਰ ਕਰਕੇ ਪੋਸਟਾਂ ਹਾਸਲ ਕੀਤੀਆਂ, ਚਾਹੇ ਉਹ ਕੈਪਟਨ ਸਾਹਿਬ ਨੇ, ਚਾਹੇ ਉਹ ਸੁਨੀਲ ਜਾਖੜ ਜੀ ਨੇ, ਕੀ ਉਹਨਾਂ ਨੇ ਆਪਣੀ ਪਾਰਟੀ 'ਚ ਉਹਨਾਂ ਨੂੰ ਹੁਣ ਤੱਕ ਕਿਉਂ ਨਹੀਂ ਕੱਢਿਆ? ਕਿ ਜਿਹੜੇ ਵਿਅਕਤੀ ਭ੍ਰਿਸ਼ਟਾਚਾਰ 'ਚ ਭ੍ਰਿਸ਼ਟਾਚਾਰੀ ਰਹੇ ਨੇ, ਲੀਡਰ ਆਫ the opposition ਦਾ ਬਿਆਨ ਨਹੀਂ, ਮੈਂ ਸਮਝਦਾ BJP ਨੇ ਜਾਖੜ ਸਾਹਿਬ ਨੂੰ ਜਾਂ ਕੈਪਟਨ ਸਾਹਿਬ ਨੂੰ ਆਪਣੀ ਪਾਰਟੀ ਚੋਂ ਕੱਢਿਆ, ਕਿਉਂਕਿ ਜੇ ਉਹ ਇਮਾਨਦਾਰ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਤਾਂ ਭ੍ਰਿਸ਼ਟਾਚਾਰੀ ਨੂੰ ਲਾਂਭੇ ਕਰਨਾ ਚਾਹੀਦਾ, ਉਹਨਾਂ ਨੂੰ ਆਪਣੀ ਪਾਰਟੀ ਚੋਂ ਕੱਢ ਦੇਣਾ ਚਾਹੀਦਾ, ਕਿਉਂਕਿ ਉਹ ਕਹਿ ਰਹੇ ਨੇ ਕਿ ਅਹੁਦੇ ਸੇਲ ਤੇ ਸੀਗੇ, ਅਹੁਦੇ ਸੇਲ ਤੇ ਲੱਗਦੇ ਸੀਗੇ। ਸੋ ਜੇ ਕੈਪਟਨ ਸਾਹਿਬ 500 ਕਰੋੜ ਰੁਪਏ ਦੇ ਕੇ ਬਣੇ ਨੇ, ਤਾਂ ਮੈਂ ਸਮਝਦਾ ਅੱਜ ਭਾਰਤੀ ਜਨਤਾ ਪਾਰਟੀ ਨੂੰ ਚਾਹੀਦਾ ਕਿ ਤੁਰੰਤ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਚੋਂ ਲਾਂਭੇ ਕਰ ਦੇਣਾ ਚਾਹੀਦਾ। ਤੁਰੰਤ ਉਸ ਵਿਅਕਤੀ ਨੂੰ ਜਿਹੜਾ ਹੁਣ ਤੱਕ ਪਿਛਲੇ 7-8 ਸਾਲਾਂ 'ਚ ਇੱਕ ਵਾਰ ਕਿਹਾ ਕਿ 350 ਕਰੋੜ ਰੁਪਏ 'ਚ ਅਹੁਦਾ ਮਿਲ ਰਿਹਾ ਸੀ ਮੈਨੂੰ ਜਾਂ ਕੋਈ ਹੋਰ ਲੈ ਰਿਹਾ ਸੀਗਾ ਜਾਖੜ ਸਾਹਿਬ, ਤਾਂ ਉਹਨੂੰ ਵੀ ਤੁਰੰਤ ਮੈਂ ਸਮਝਦਾ ਪਾਰਟੀ ਚੋਂ ਕੱਢ ਦੇਣਾ ਚਾਹੀਦਾ, ਕਿਉਂਕਿ ਇਹਦਾ ਮਤਲਬ ਕੀ ਆ, ਉਹ ਚੁੱਪ ਰਹੇ। ਉਹਨਾਂ ਨੇ ਕਈ ਵਾਰ ਸੰਵਿਧਾਨ ਦੀ ਸਹੁੰ ਖਾਧੀ ਕਿ ਮੈਂ ਸੱਚਾ ਹੋ ਕੇ, ਜਦੋਂ ਵੀ ਉਹ ਐਮਐਲਏ ਬਣਦੇ ਰਹੇ, ਜਦੋਂ ਵੀ ਐਮਪੀ ਬਣਦੇ ਰਹੇ, ਉਦੋਂ ਸੰਵਿਧਾਨ ਦੀ ਸਹੁੰ ਖਾਂਦੇ ਸੀ। ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆਗਾ, ਉਹਦੀ ਸਹੁੰ ਖਾਂਦੇ ਰਹੇ ਨੇ। ਤਾਂ ਮੈਂ ਸਮਝਦਾ ਕੋਈ ਵੀ ਵਿਅਕਤੀ ਆ, ਚਾਹੇ ਜਦੋਂ ਸਰਕਾਰ ਦੇ ਵਿੱਚ ਆ ਜਾਂ ਸਰਕਾਰ ਤੋਂ ਬਾਹਰ ਆ, ਜਿਹੜਾ ਪੋਲੀਟੀਕਲ ਲਾਈਨ ਦੇ ਅੰਦਰ ਆ, ਤਾਂ ਉਹਨੂੰ ਸੱਚ ਬੋਲਣਾ ਚਾਹੀਦਾ ਲੋਕਾਂ ਦੇ ਸਾਹਮਣੇ। ਸੋ ਉਹਨਾਂ ਨੇ ਸੱਚ ਨੂੰ 4 ਸਾਲ, 5 ਸਾਲ, 6 ਸਾਲ, 7 ਸਾਲ, 9 ਸਾਲ ਕਿਉਂ ਦਬਾ ਕੇ ਰੱਖਿਆ? ਤਾਂ ਉਹ ਵੀ ਮੈਂ ਸਮਝਦਾ ਬਰਾਬਰ ਦੇ ਦੋਸ਼ੀ ਨੇ। ਜਿਹੜਾ ਸੱਚ ਦਬਾ ਕੇ ਰੱਖਦਾਗਾ, ਉਹ ਵੀ ਓਨਾ ਹੀ ਦੋਸ਼ੀ ਹੁੰਦਾਗਾ ਜਿਹੜਾ ਗਲਤ ਕੰਮ ਕਰ ਰਿਹਾ ਹੁੰਦਾ ਉਹਦੇ ਬਰਾਬਰ ਦਾ। ਸੋ ਮੇਰਾ ਕਹਿਣ ਦਾ ਭਾਵ, ਅੱਜ ਤੱਕ ਇਹਨਾਂ ਪਾਰਟੀਆਂ ਦੇ ਨਾ ਨੈਸ਼ਨਲ ਲੀਡਰਸ਼ਿਪ, ਨਾ ਸਟੇਟ ਦੀ ਲੀਡਰਸ਼ਿਪ ਦਾ ਕੋਈ ਵੀ ਬਿਆਨ ਜਿਹੜਾ ਉਹ ਸਾਹਮਣੇ ਨਹੀਂ ਆਇਆ। ਔਰ ਦੂਸਰਾ ਇਹ ਕਹਿ ਦਿੱਤਾ ਗਿਆ ਕਿ ਨਵਜੋਤ ਕੌਰ ਸਿੱਧੂ ਮੈਂਟਲੀ ਅਪਸੈਟ ਆ। She is by profession doctor. ਬੜਾ ਲੰਬਾ ਅਰਸਾ ਉਹਨਾਂ ਨੇ ਡਾਕਟਰੀ ਸੇਵਾਵਾਂ ਨਿਭਾਈਆਂ ਨੇਗੀਆਂ ਔਰ ਹੁਣੇ ਹੁਣੇ ਲੰਬਾ ਅਰਸਾ ਉਹਨਾਂ ਨੇ ਕੈਂਸਰ ਤੋਂ ਸਰਵਾਈਵ ਕੀਤਾ ਹੈਗਾ। ਕੈਂਸਰ ਉਹਨਾਂ ਨੂੰ ਬਿਮਾਰੀ ਹੋ ਗਈ ਸੀ, ਉਹ ਠੀਕ ਹੋਏ ਨੇਗੇ। ਮੈਂ ਪ੍ਰਮਾਤਮਾ ਦਾ ਵੀ ਧੰਨਵਾਦ ਕਰਦਾਗਾ। ਔਰ ਦੂਸਰੇ ਪਾਸੇ ਮੈਂ ਸਮਝਦਾਗਾ ਤੇ ਹਾਲਾਤ ਅੱਜ ਕਾਂਗਰਸ ਪਾਰਟੀ ਦੀ ਜ਼ਰੂਰਤ ਆ ਔਰ BJP ਨੂੰ ਜ਼ਰੂਰਤ ਆ। Thank you.